Hi guys, welcome to Panchtori News. I am journalist at the Auckland Grammar Senior Secondary School. Today we have a Prabhneet Kaur from twelfth Commerce. She is a very brilliant student in the twelfth Commerce. She got the first rank in the Moga and uh, she got ninth rank in the Punjab. She is very brilliant student in the twelfth Commerce. Now, Rimpa sir is on to the interview of the Prabhneet Kaur. Thank you.
Thank you. हजारों साल नरगिस अपनी बेनूरी पे रोती है, फिर कभी होता है चमन में दीदावर पैदा। ਬਹੁਤ ਦੇਰ ਤੱਕ ਅਸੀਂ ਲੱਭਦੇ ਹਾਂ, ਮਿਹਨਤ ਕਰਦੇ ਹਾਂ, ਫਿਰ ਇੱਕ ਬੱਚਾ ਪੈਦਾ ਹੁੰਦਾ। ਤੇ ਮੈਂ ਬਹੁਤ ਖੁਸ਼ ਹਾਂ ਅੱਜ ਕਿ ਸਾਡੇ ਨਾਲ ਪ੍ਰਭਨੀਤ ਹੈ। ਪ੍ਰਭਨੀਤ ਕਿਵੇਂ ਪੈਦਾ ਹੋਈ, ਪ੍ਰਭਨੀਤ ਦੀ ਜ਼ਿੰਦਗੀ 'ਚ ਕਿਹੜੀਆਂ ਮੁਸ਼ਕਲਾਂ ਆਈਆਂ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਪ੍ਰਭਨੀਤ, ਸਭ ਨਾਲੋਂ ਪਹਿਲਾਂ ਤੁਸੀਂ ਮੈਨੂੰ ਦੱਸੋ ਲੈ ਵੀ ਜਿਹੜਾ ਤੁਹਾਡੇ 'ਚ ਕੌਨਫੀਡੈਂਸ ਹੈ, ਕੌਨਫੀਡੈਂਸ ਲੈਵਲ, ਜਾਂ ਕਦੀ ਤੁਸੀਂ ਸੁਪਨਿਆ ਸੀ ਕਿ ਤੁਸੀਂ ਪੰਜਾਬ ਦੇ ਵਿੱਚ ਫਸਟ, ਸੈਕਿੰਡ ਜਾਂ ਨਾਈਨਥ ਰੈਂਕ ਲਓਗੇ?
ਸਰ, ਇਹ ਜਿਹੜਾ ਮੇਰਾ ਸੁਪਨੇ ਦੀ ਸ਼ੁਰੂਆਤ ਮੇਰੇ ਏਟਥ ਸਟੈਂਡਰਡ ਤੋਂ ਸ਼ੁਰੂ ਹੋਈ, ਜਦੋਂ ਕਿ ਲੋਕਡਾਊਨ ਦਾ ਟਾਈਮ ਸੀ ਅਤੇ ਲੋਕਡਾਊਨ ਦੇ ਵਿੱਚ ਇਹ ਮੇਰਾ ਬੇਸ ਬਣਿਆ, ਜਦੋਂ ਮੇਰੀ ਅੱਖਾਂ ਦੇ ਅੱਗੋਂ ਇੱਕ ਪੱਟੀ ਲੱਥੀ ਅਤੇ ਮੈਨੂੰ ਪਤਾ ਲੱਗਾ ਕਿ ਆਪਾਂ ਜ਼ਿੰਦਗੀ ਇੱਥੇ ਸਿਰਫ ਟਾਈਮ ਜ਼ਿੰਦਗੀ ਪਾਸ ਕਰਨ ਨਹੀਂ ਆਏ, ਆਪਾਂ ਇੱਥੇ ਲਾਈਫ ਪਾਸ ਨਹੀਂ ਕਰਨ ਆਏ, ਆਪਾਂ ਇੱਥੇ ਲਾਈਫ ਵਿੱਚ ਕੁਛ ਕਰਨ ਆਏ ਹਾਂ। ਕਿ if I am born poor, then that's not my fault, but if I die poor poor then that's totally my fault. So ਮੈਂ ਚਾਹੁੰਦੀ ਸੀ ਕਿ ਮੈਂ ਇਹੋ ਜਿਹਾ ਕੋਈ ਮਤਲਬ ਕਿ ਮਿਸਟੇਕ ਨਹੀਂ ਕਰਨੀ ਤੇ ਮੈਂ ਆਪਣੀ ਜ਼ਿੰਦਗੀ ਵਿੱਚ ਇੰਨਾ ਨਾਮ ਕਮਾਉਣਾ ਹੈ ਕਿ ਜਿਹੜੇ ਮੇਰੇ ਮਦਰ ਫਾਦਰ ਨੇ ਸਟਰਗਲ ਕੀਤਾ ਉਹਨਾਂ ਦਾ ਮੁੱਲ ਮੋੜ ਸਕਾਂ, ਜਿਹੜਾ ਉਹਨਾਂ ਨੇ ਸ਼ੁਰੂ ਤੋਂ ਮੈਨੂੰ ਇੱਕ ਚਾਂਸ ਦਿੱਤਾ ਹੈ, ਇੰਨੀ ਮਨੀ ਉਹਨਾਂ ਨੇ ਮੇਰੇ ਉੱਪਰ ਲਾਈ ਸ਼ੁਰੂ ਤੋਂ ਨਰਸਰੀ ਤੋਂ ਲੈ ਕੇ, ਕਿ ਉਹਨਾਂ ਨੂੰ ਮੈਂ ਸਾਰਾ ਰਿਟਰਨ ਤਾਂ ਨਹੀਂ ਕਰ ਸਕਦੀ, ਪਰ ਇੱਕ ਉਹਨਾਂ ਦਾ ਮੁੱਲ ਪਾ ਸਕਦੀ ਹਾਂ, ਇੱਕ ਉਹਨਾਂ ਨੂੰ ਇਹ ਦਿਖਾ ਸਕਦੀ ਹਾਂ ਕਿ ਹਾਂ, ਮੈਂ ਜੇ ਤੁਸੀਂ ਮੈਨੂੰ ਇੱਕ ਚਾਂਸ ਦਿੱਤਾ ਤਾਂ ਮੈਂ ਉਸ ਚਾਂਸ ਦਾ ਪੂਰਾ ਬੈਨੀਫਿਟ ਕਰਕੇ, ਬੈਨੀਫਿਟ ਯੂਟੀਲਾਈਜ਼ ਕਰਕੇ ਤੁਹਾਡਾ ਨਾਮ ਰੋਸ਼ਨ ਕਰਾਂਗੀ। ਅਤੇ ਇਹਦੇ ਵਿੱਚ ਮੈਨੂੰ ਸਪੋਰਟ ਕੀਤਾ ਮੇਰੇ Auckland Grammar Senior Secondary School Fatehgarh Panjtoor, ਸਾਡੇ director Avantika Panjtoori ma'am, chairman Rimpa sir and Nirmala ma'am, ਨਾਲ ਹੀ ਸਾਡੇ class incharge Jaspreet sir and Darshana ma'am, ਜਿਨ੍ਹਾਂ ਨੇ ਇਹ ਸੁਪਨਿਆਂ ਨੂੰ ਮੈਨੂੰ ਅੱਜ ਪੂਰਾ ਕਰ ਦਿੱਤਾ, ਇੱਕ ਮੇਰਾ ਨਾਮ ਹਾਈਲਾਈਟ ਕਰ ਦਿੱਤਾ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਇਹ ਉਹਨਾਂ ਦੀ ਮਿਹਨਤ ਨਾਲ ਹੀ ਸਭ ਕੁਝ ਪੋਸੀਬਲ ਹੋਇਆ। ਅਤੇ ਅੱਜ ਮੈਂ ਬਹੁਤ ਖੁਸ਼ ਹਾਂ ਕਿ ਮੈਂ ਔਕਲੈਂਡ ਸਕੂਲ ਦੇ ਵਿੱਚ ਇੱਕ ਡਾਇਮੰਡ ਬਣ ਕੇ ਨਿਕਲੀ ਹਾਂ।
ਅਸੀਂ ਇੰਡੀਆ ਦੇ ਸਾਹਮਣੇ ਜਿਹੜੇ ਗ੍ਰੇਟ ਸਿੱਖ ਹੈ ਚਰਨਜੀਤ ਸਿੰਘ ਸ਼ਾਹ, ਕੱਲ੍ਹ ਉਹਨਾਂ ਕੋਲ ਬੈਠੇ ਸੀ ਤੇ ਉਹਨਾਂ ਕੋਲ ਆ ਕਿਤਾਬ ਪਈ ਸੀ ਵਰਡ ਪਾਵਰ ਮੇਡ ਈਜ਼ੀ, ਤੇ ਮੈਨੂੰ ਯਾਦ ਆ ਗਿਆ ਪ੍ਰਭਨੀਤ, ਤੁਸੀਂ ਸਾਰੇ ਪੰਜਵੀਂ ਕਲਾਸ ਤੋਂ ਕਰਦੇ ਆ ਇਹ ਵਰਡ ਪਾਵਰ ਮੇਡ ਈਜ਼ੀ। ਇਹ ਕਿਤਾਬ ਜਿਹੜੀ ਹੈ, ਮੈਂ ਇਹਨੂੰ ਕਈ ਵਾਰੀ ਕਹਿੰਦਾ ਹੁੰਦਾ ਇਹ ਪੰਡਿਤ ਜੀ ਦੀ ਲਾਲ ਕਿਤਾਬ ਹੈ। ਪੰਡਿਤ ਜੀ ਨਹੀਂ ਕਹਿੰਦੇ ਹੁੰਦੇ ਵੀ ਪੰਡਿਤ ਜੀ ਕੋਲ ਕਿਤਾਬ ਹੈ, ਕਿਤਾਬ ਦੇ ਵਿੱਚ ਸਾਰੇ ਮੰਤਰ ਹੈ, ਤੁਹਾਡਾ ਸਾਰੇ ਭਵਿੱਖ ਦੱਸਦੇ ਹੈ। ਤੁਸੀਂ ਮੈਨੂੰ ਦੱਸੋਗੇ ਵੀ ਇਹ ਲਾਲ ਕਿਤਾਬ ਕੀ ਹੈ ਤੇ ਇਹ ਮਤਲਬ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਅਸਰ ਪਾਉਂਦੀ ਹੈ, ਜਿਹੜਾ ਆਪਾਂ ਪੰਜਵੀਂ ਕਲਾਸ ਤੋਂ ਹਰੇਕ ਬੱਚੇ ਨੂੰ ਕਰਾਉਂਦੇ ਹਾਂ?
ਇਹ ਲਾਲ ਕਿਤਾਬ ਵਰਡ ਪਾਵਰ ਇੱਕ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦਾ, ਇੱਕ ਆਪਣੇ ਸੁਪਨਿਆਂ ਨੂੰ ਖੋਲ੍ਹਣ ਦੀ ਇੱਕ ਚਾਬੀ ਹੈ ਕਿ ਜਿਹੜਾ ਬੱਚਾ ਇਸ ਵਰਡ ਪਾਵਰ ਦਾ ਇੱਕ ਇੱਕ ਵਰਡ, ਇਹ ਜਿਹੜੀ ਵਰਡ ਪਾਵਰ ਹੈ, ਇਹਦੇ ਵਿੱਚ ਇਹੋ ਜਿਹੇ ਵਰਡਸ ਹੈ ਜਿਹੜੀ ਆਪਾਂ ਨੂੰ ਪਾਵਰਫੁਲ ਬਣਾ ਦੇਣਗੇ, ਆਪਾਂ ਨੂੰ ਇੱਕ ਸੁਪਰ ਹੀਰੋ ਬਣਾ ਦੇਣਗੇ ਕਿ ਆਪਣੇ ਵਿੱਚ ਇੱਕ ਜਜ਼ਬਾ ਪੈਦਾ ਹੋ ਜਾਊਗਾ ਕਿ ਆਪਾਂ ਆਪਣੇ ਸਾਰੇ ਸੁਪਨਿਆਂ ਨੂੰ ਪੂਰਾ ਕਰ ਸਕੀਏ। ਅਤੇ ਅੱਜ ਮੇਰੇ ਵਿੱਚ ਉਹ ਜਜ਼ਬਾ ਪੈਦਾ ਹੋਇਆ। ਇਸ ਬੁੱਕ ਦੀ ਸਟਾਰਟਿੰਗ ਦੇ ਵਿੱਚ ਲਿਖਿਆ ਗਿਆ ਹੈ ਕਿ ਜਿਹੜਾ ਬੱਚਾ ਜਾਂ ਕੋਈ ਵੀ ਇਸ ਕਿਤਾਬ ਨੂੰ ਪੜ੍ਹ ਲੂਗਾ, ਇੱਕ ਇੱਕ ਲਾਈਨ ਨੂੰ ਇੱਕ ਵਿਸ਼ਵਾਸ 'ਤੇ ਪੜ੍ਹੂਗਾ, ਉਹ ਇਨਸਾਨ ਜਾਂ ਉਹ ਸਟੂਡੈਂਟ ਪਹਿਲਾਂ ਵਾਂਗੂ ਨਹੀਂ ਰਹੂਗਾ, ਉਹ ਦੁਨੀਆ ਤੋਂ ਆਪਣੇ ਆਪ ਨੂੰ ਵੱਖਰਾ ਮਹਿਸੂਸ ਕਰੂਗਾ। ਜਿਹੜਾ ਕਿ ਅੱਜ ਮੈਂ ਵੱਖਰਾ ਮਹਿਸੂਸ ਕੀਤਾ, ਮੈਂ ਦੁਨੀਆ ਨਾਲੋਂ ਵੱਖਰੇ ਹੋ ਕੇ ਇੱਕ ਪੋਜੀਸ਼ਨ ਹਾਸਿਲ ਕੀਤੀ ਹੈ ਅਤੇ ਅੱਗੇ ਵੀ ਮੈਨੂੰ ਇਸ ਕਿਤਾਬ ਦੇ ਸਦਕਾ ਮੈਨੂੰ ਇਹ ਆ ਕਿ ਮੈਂ ਕਰ ਸਕਦੀ ਹਾਂ ਅੱਗੇ, ਕਿਉਂਕਿ ਮੈਂ ਇਸ ਕਿਤਾਬ ਦਾ ਹਰੇਕ ਵਰਡ ਪੜ੍ਹਿਆ ਹੋਇਆ ਅਤੇ ਅੱਜ ਮੈਂ ਦੁਨੀਆ ਨਾਲੋਂ ਆਪਣੇ ਆਪ ਨੂੰ ਇੱਕ ਵੱਖਰਾ ਮਹਿਸੂਸ ਕਰ ਰਹੀ ਹਾਂ। ਮੇਰੇ ਕੋਲ ਇੱਕ ਚਾਬੀ ਹੈ ਕਿ ਮੈਂ ਆਪਣੇ ਸੁਪਨਿਆਂ ਦਾ ਗੇਟ ਖੋਲ੍ਹ ਸਕਦੀ ਹਾਂ।
ਹਾਂਜੀ, ਇਹ ਵਰਡ ਪਾਵਰ ਚਾਬੀ ਕਿਵੇਂ ਹੈ, ਅਸੀਂ ਜਾਣਾਂਗੇ ਹੁਣ ਪ੍ਰਭਨੀਤ ਤੋਂ। ਪ੍ਰਭਨੀਤ, ਮੈਂ ਥੋੜ੍ਹੀਆਂ ਜਿਹੀਆਂ ਗੱਲਾਂ ਤੁਹਾਡੇ ਨਾਲ ਕਰਨਾ ਚਾਹੁੰਦਾ। ਮੈਨੂੰ ਦੱਸੋ ਵੀ ਈਗੋ ਦਾ ਮਤਲਬ ਕੀ ਹੈ, ਤੇ ਆਪਾਂ ਥੋੜ੍ਹਾ ਜਿਹਾ ਬਾਬੇ ਨਾਨਕ ਦਾ ਫਲਸਫਾ ਇੱਥੋਂ ਜਾਣਾਂਗੇ ਲਈ ਵਰਡ ਪਾਵਰ 'ਚ ਬਾਬੇ ਨਾਨਕ ਦਾ ਫਲਸਫਾ ਵੀ ਹੈ। ਈਗੋ ਤੋਂ ਕਿਹੜੇ ਕਿਹੜੇ ਸ਼ਬਦ ਬਣੇ ਹੈ ਤੇ ਈਗੋ ਦਾ ਮਤਲਬ ਕੀ ਹੈ?
ਈਗੋ ਦਾ ਮਤਲਬ ਹੁੰਦਾ ਆਈ, ਯਾਨੀ ਕਿ ਸੈਲਫ, ਯਾਨੀ ਕਿ ਮੈਂ ਮੈਂ। ਈਗੋ ਤੋਂ ਜਿਹੜੇ ਸ਼ਬਦ ਬਣੇ ਆ ਉਹ ਹੈ ਈਗੋਇਸਟ। ਈਗੋਇਸਟ ਦਾ ਮਤਲਬ ਹੁੰਦਾ ਹੈ ਜਿਹੜਾ ਮਤਲਬ ਸੈਲਫਿਸ਼ ਹੋਵੇ, ਈਗੋ ਦੇ ਵਿੱਚ ਸੈਲਫਿਸ਼ ਹੋਵੇ। ਈਗੋਟਿਸਟ ਜਿਹੜਾ ਈਗੋ ਵਿੱਚ ਰਹਿ ਕੇ ਆਪਣੀਆਂ ਹੀ ਗੱਲਾਂ ਕਰੇ। ਈਗੋਸੈਂਟਰਿਕ ਜਿਹਦਾ ਸੈਂਟਰ ਹੀ ਈਗੋ ਹੋਵੇ ਤੇ ਈਗੋਮੈਨੀਐਕ ਜਿਹੜੀ ਆਪਣੀ ਈਗੋ ਵਿੱਚ ਪਾਗਲ ਹੋ ਜਾਵੇ।
ਜਿਵੇਂ ਆਪਾਂ ਓਨਰ ਕਿਲਿੰਗ ਦੀ ਗੱਲ ਕਰਦੇ ਹਾਂ ਵੀ ਆਪਣੀ ਇੱਜ਼ਤ ਪਿੱਛੇ ਲੋਕ ਜਿਹੜੇ ਉਹ ਈਗੋ ਮੈਨੀਕ ਹੁੰਦੇ ਆ। ਹੁਣ ਅੱਗੇ ਬਾਬਾ ਨਾਨਕ ਆ ਗਿਆ। ਐਲਟਰ ਦਾ ਮਤਲਬ ਕੀ ਹੈ?
ਐਲਟਰ ਦਾ ਮਤਲਬ ਅਦਰ ਹੁੰਦਾ ਹੈ ਕਿ ਤੂੰ ਤੂੰ ਤੇਰਾ ਤੇਰਾ, ਜਿਵੇਂ ਕਿ ਬਾਬਾ ਨਾਨਕ ਜੀ ਦਾ ਤੇਰਾ ਤੇਰਾ, ਉਹ ਸਾਰਾ ਐਲਟਰਿਜ਼ਮ ਹੁੰਦਾ ਕਿ ਆਪਾਂ ਹਮੇਸ਼ਾ ਮਤਲਬ ਜਿਹੜੇ ਦੂਸਰਿਆਂ ਨੂੰ ਸਮਝਦੇ ਆ ਕਿ ਤੂੰ ਹੀ ਤੇਰਾ ਤੇਰਾ, ਰੱਬ ਦਾ ਤੇਰਾ ਤੇਰਾ, ਉਹ ਐਲਟਰ ਈਗੋ ਹੁੰਦੀ ਹੈ। ਤਾਂ ਐਲਟਰ ਤੋਂ ਆਪਣੇ ਹੋਰ ਵੀ ਸ਼ਬਦ ਬਣੇ, ਜਿਵੇਂ ਕਿ ਅਲਟਰਨੇਟਿਵ ਦਾ ਮਤਲਬ ਹੁੰਦਾ ਹੈ ਕਿ ਆਪਣੇ ਕੋਲ ਹੋਰ ਕੋਈ ਆਪਸ਼ਨ ਹੋਵੇ, ਜਿਵੇਂ ਫੋਰ ਐਗਜ਼ਾਮਪਲ ਕਿ ਮੇਰੇ ਕੋਲ ਇਹ ਬਣਨ ਤੋਂ ਇਲਾਵਾ ਹੋਰ ਕੋਈ ਅਲਟਰਨੇਟਿਵ ਹੈਗਾ।
ਅਲਟਰਨੇਟਿਵ ਦਾ ਮਤਲਬ ਕੀ ਹੈ? ਡੀਸੀ ਬਣਨ ਤੋਂ ਬਿਨਾਂ ਕੋਈ ਅਲਟਰਨੇਟਿਵ ਤੇਰੇ ਕੋਲ ਹੈਗਾ ਕੋਈ?
ਹਾਂ, ਡੀ ਸੀ ਬਣਨ ਤੋਂ, ਹਾਂਜੀ, ਜੁਡੀਸ਼ਰੀ।
ਹੁਣ ਹੈਗਾ ਨਹੀਂ ਗਾ। ਜੋ ਬੰਦਾ ਕੋਈ ਅਲਟਰਨੇਟਿਵ ਨਹੀਂ।
ਹਾਂਜੀ ਹਾਂਜੀ ਨਹੀਂ ਗਾ।
ਜ ਵਸਤ ਭਾਲੀਏ ਸਾਈ ਪਾਈਏ, ਜੇ ਨਾਮ ਚਿਤ ਲਾਈਏ। ਜ ਵਸਤ ਭਾਲੀਏ ਸਾਈ ਪਾਈਏ, ਜੇ ਨਾਮ ਚਿਤ ਲਾਈਏ। ਜੇ ਤੂੰ ਤੇਰੇ ਅੰਦਰ ਤੇਰੇ ਅੰਦਰ ਚਿੱਤਰ ਬਣ ਗਿਆ ਉਸ ਨਾਮ ਦਾ ਜਿਹਨੂੰ ਤੂੰ ਬਣਨਾ, ਫਿਰ ਸੈਕੰਡ ਆਪਸ਼ਨ ਕੋਈ ਨਹੀਂ ਤੇਰੇ ਕੋਲ, ਕੋਈ ਅਲਟਰਨੇਟਿਵ ਨਹੀਂ ਹੈ, ਬਸ ਤੂੰ ਉਹੀ ਬਣਨਾ। ਅਲਟਰਨੇਟਿਵ ਹੋ ਗਿਆ। ਆਲਟਰ ਈਗੋ ਕੀ ਹੁੰਦੀ?
ਅਲਟਰ ਈਗੋ ਦਾ ਮਤਲਬ ਹੁੰਦਾ ਕਿ ਮੇਰੇ ਅੰਦਰ ਇੱਕ ਹੋਰ ਮੈਂ ਆ ਜਿਹੜੀ ਕਿ ਮੈਨੂੰ ਸਭ ਕੁਝ ਦੱਸਦੀ ਹੈ ਕਿ ਮੇਰੇ ਅੰਦਰ ਜਿਹੜਾ ਮੇਰਾ ਅੰਦਰਲਾ ਹੈ, ਮੈਨੂੰ ਉਹ ਬਾਹਰ ਕੱਢਣ ਦੀ ਲੋੜ ਹੈ ਕਿ ਜੇ ਮੈਂ ਆਪਦੇ ਆਪ ਨੂੰ ਪੂਰਾ ਐਕਸ ਐਕਸਪ੍ਰੈਸਿਵ ਬਣਾਉਣਾ, ਉਹ ਮੇਰੀ ਅਲਟਰ ਈਗੋ ਹੈ।
ਤੈਨੂੰ ਕੋਈ ਉਦਾਹਰਨ ਯਾਦ ਆ ਅਲਟਰ ਈਗੋ ਦੀ, ਜਿਵੇਂ ਭੂਲ ਭੁਲਈਆ ਫਿਲਮ ਦੇ ਵਿੱਚ?
ਹਾਂਜੀ, ਭੂਲ ਭੁਲਈਆ ਫਿਲਮ ਦੇ ਵਿੱਚ ਇੱਕ ਜਿਹੜੀ ਫਿਲਮ ਕਰੈਕਟਰ ਸੀ, ਉਹਦੇ ਅੰਦਰ ਮਤਲਬ ਉਹਦੇ ਅੰਦਰੋਂ ਇੱਕ ਮਤਲਬ ਕਿ ਜਿਵੇਂ
ਰਾਜ ਸ਼ਾਹ ਕਰਨੀ।
ਹਾਂ, ਉਹਦੇ ਅੰਦਰ ਕੋਈ ਇੱਕ ਖੁਆਇਸ਼ਾਂ ਸੀ ਦੱਬੀਆਂ ਕੁਚਲੀਆਂ, ਜਿਹੜੀ ਕਿ ਉਹਨੂੰ ਮਤਲਬ ਕਿ ਕੁਝ ਕਰਨ 'ਤੇ ਮਜਬੂਰ ਕਰਦੀਆਂ ਸੀ। ਉਹ ਵੀ ਇੱਕ ਅਲਟਰ ਈਗੋ ਦੀ ਐਗਜ਼ਾਮਪਲ ਹੈ।
ਸਾਡੇ ਅੰਦਰ ਜਿਹੜਾ ਹੋਰ ਸ਼ੈਤਾਨ ਹੈ, ਜਿਹੜੀਆਂ ਸਾਡੀਆਂ ਦਬੀਆਂ ਕੁਝ ਨੇ ਖਾਹਿਸ਼ਾਂ, ਉਹ ਵੀ ਆਲਟਰ ਤੋਂ। ਯਾਨੀ ਈਗੋ ਦਾ ਮਤਲਬ ਮੈਂ ਮੈਂ, ਆਲਟਰ ਦਾ ਮਤਲਬ ਅਦਰ, ਤੂੰ ਤੂੰ। ਮੈਂ ਮੈਂ ਤੇ ਤੂੰ ਤੂੰ ਦੀ ਲੜਾਈ। ਜਿਵੇਂ ਆਪਾਂ ਗੱਲ ਕਰਦੇ ਹੁੰਦੇ ਹਾਂ, ਸੁਰਜੀਤ ਪਾਤਰ ਹਮੇਸ਼ਾ, ਉਹਦੀ ਇੱਕ ਛੋਟੀ ਨਜ਼ਮ ਹੈ, ਉੱਠ ਜਗਾ ਦੇ ਮੋਮਬੱਤੀਆਂ, ਨੇਰ ਨਾ ਆਖੇ ਕਿ ਚੰਨ ਡਰ ਗਿਆ ਤੇ ਰਾਤ ਨਾ ਆਖੇ ਕਿ ਸੂਰਜ ਮਰ ਗਿਆ। ਨੇਰ ਦਾ ਮਤਲਬ ਨੈਗੇਟਿਵਿਟੀ, ਇਹ ਨਾ ਸੋਚੇ ਕਿ ਜਿਹੜਾ ਚਾਨਣ ਰੋਸ਼ਨੀ ਦਾ ਮਤਲਬ ਚੜ੍ਹਦੀ ਕਲਾ ਖਤਮ ਹੋ ਗਈ। ਚੜ੍ਹਦੀ ਕਲਾ ਹਮੇਸ਼ਾ ਸਾਡੇ ਅੰਦਰ ਹਮੇਸ਼ਾ ਹੀ ਰਹਿਣੀ ਚਾਹੀਦੀ ਹੈ। ਇਸੇ ਤਰ੍ਹਾਂ ਪ੍ਰਭਨੀਤ, ਮੈਂ ਥੋੜ੍ਹਾ ਜਿਹਾ ਤੈਨੂੰ ਲਾਲ ਕਿਤਾਬ ਬਾਰੇ ਗੱਲਾਂ ਕਰਨਾ ਚਾਹੁੰਦਾ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਵੀ ਜਿਹੜੀਆਂ ਬੇਸਿਕ ਰੂਟਸ ਹੈ। ਜਿਵੇਂ ਆਪਾਂ ਪੰਜਾਬੀ ਦਾ ਸ਼ਬਦ ਆਪਣੇ ਕੋਲ ਮਾਤਰ ਭੂਮੀ ਹੈ, ਸੇਮ ਸ਼ਬਦ ਤੋਂ ਮੈਟਰ ਬਣਿਆ ਅੰਗਰੇਜ਼ੀ ਦਾ, ਜਿਹਦੇ ਤੋਂ ਮੈਟਰਨਿਟੀ, ਮੈਟਰੀਮੋਨੀਅਲ ਤੇ ਪਿੱਤਰ।